ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਆਲੂ ਤੋਂ ਬਰਫੀ ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰ ਦਿਆਂਗੇ। ਤੇ ਆਪਾਂ ਸਭ ਤੋਂ ਪਹਿਲਾਂ ਲੈ ਲਾਂਗੇ, ਇਹ ਘਰ ਦੇ ਬੇਸਿਕ ਸਮਾਨ ਤੋਂ ਹੀ ਬਣਾਏ ਜਾਂਦੇ ਆ, ਜਿਵੇਂ ਹੋਰ ਕੋਈ ਚੀਜ਼ ਨਹੀਂ ਪਾਉਂਦੇ। ਸਭ ਤੋਂ ਪਹਿਲਾਂ ਲੈ ਲਾਂਗੇ ਆਪਾਂ ਦੋ ਉਬਲੇ ਹੋਏ ਆਲੂ। ਆਲੂ ਉਬਾਲ ਕੇ ਮੈंने ਛਿੱਲ ਲਏ ਹੈਗੇ ਤੇ ਇਹਨਾਂ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਓ, ਚਾਹੇ ਕੱਦੂਕਸ ਕਰ ਲਓ, ਜੋ ਵੀ ਤੁਹਾਡੀ ਇੱਛਾ ਹੈਗੀ। ਤੇ ਮੈਂ ਇਹਨਾਂ ਨੂੰ ਛੋਟੀਆਂ ਛੋਟੀਆਂ ਫਾੜੀਆਂ ਬਰੀਕ ਬਰੀਕ ਕਰਕੇ ਪਾ ਲੂੰ ਇਹਦੇ ਵਿੱਚ ਤੇ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ ਦੋਨੇ ਆਲੂਆਂ ਨੂੰ। ਤੇ ਇਹ ਦੋਨੇ ਆਲੂ ਮੈਂ ਹੁਣ ਪਾ ਲਏ ਹੈਗੇ ਤੇ ਕੱਟ ਕੇ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਦੇ ਕਰੀਬ ਦੁੱਧ ਐਡ ਕਰ ਦੇਵਾਂਗੇ। ਦੁੱਧ ਐਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਇੱਧਰ ਆਪਾਂ ਇੱਕ ਪੈਨ ਲੈ ਲਿਆ। ਆਪਾਂ ਇੱਕ ਪੈਨ ਲੈ ਕੇ ਗਰਮ ਕਰ ਲਿਆ ਹੈ। ਉਹਦੇ ਵਿੱਚ ਪਾ ਦੇਵਾਂਗੇ ਆਪਾਂ ਪੀਸਿਆ ਹੋਇਆ ਪੇਸਟ। ਇਹ ਸਾਰਾ ਪੇਸਟ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਉਹ ਜਿਸ ਵੀ ਭਾਂਡੇ ਦੇ ਵਿੱਚ ਆਪਾਂ ਨੇ ਮਿਕਸ ਗ੍ਰਾਈਂਡ ਕੀਤਾ ਹੈਗਾ ਤੇ ਜਾਂ ਮਿਕਸੀ ਦੇ ਵਿੱਚ ਕੀਤਾ ਹੈਗਾ, ਉਹ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਆਪਾਂ ਉਹ ਵੀ ਇਹਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਹਿਲਾਉਂਦੇ ਰਵਾਂਗੇ, ਪਕਾਉਂਦੇ ਰਵਾਂਗੇ ਤੇ ਇਹ ਹੌਲੀ ਹੌਲੀ ਪਕਾਉਂਦੇ ਰਵਾਂਗੇ ਆਪਾਂ। ਇਹਨੂੰ 5-7 ਮਿੰਟ ਲੱਗ ਜਾਂਦੇ ਆ ਪਕਾਉਣ 'ਤੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਕਾਈ ਜਾਵਾਂਗੇ ਆਪਾਂ, ਇਹਨੂੰ ਪਕਾਉਂਦੇ ਰਹਾਂਗੇ। ਇਹ ਬਹੁਤ ਹੀ ਸਵਾਦ ਔਰ ਰਸੀਲੀ ਬਰਫੀ ਬਣਦੀ ਹੈਗੀ। ਇਹ ਆਪਣੇ ਘਰ ਦੇ ਬੇਸਿਕ ਸਮਾਨ ਤੋਂ ਹੀ ਬਣ ਜਾਂਦੀ ਹੈਗੀ। ਤੇ ਇਹਦੇ ਵਿੱਚ ਆਪਾਂ ਘਰ ਦੀ ਮਲਾਈ ਲੈ ਲਵਾਂਗੇ, ਜਿਹੜੀ ਆਪਾਂ ਨਾਰਮਲ ਲਾ ਕੇ ਦੁੱਧ ਉਬਾਲ ਕੇ ਰੱਖ ਲੈਂਦੇ ਹਾਂ। ਇਹ ਅੱਧੀ ਕਟੋਰੀ ਮੈंने ਇਹਦੇ ਵਿੱਚ ਘਰ ਦੀ ਮਲਾਈ ਐਡ ਕਰ ਲਈ ਹੈਗੀ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਹਿਲਾਉਂਦੇ ਰਵਾਂਗੇ। ਤੇ ਹੁਣ ਆਪਾਂ ਇਹ ਨਾਨ ਸਟਿਕ ਦੇ ਵਿੱਚ ਬਣਾ ਰਹੇ ਹਾਂ ਆਪਾਂ। ਜੇ ਆਪਾਂ ਦੂਸਰੀ ਕੜਾਹੀ ਲੈਂਦੇ ਹੈਗੇ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਤੁਸੀਂ ਐਡ ਕਰ ਲਿਓ ਤੇ ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ 5-7 ਮਿੰਟ ਪਕਾਵਾਂਗੇ ਤੇ ਪਕਾਉਂਦੇ ਪਕਾਉਂਦੇ ਵਧੀਆ ਟੇਸਟ ਬਣ ਜੂਗਾ ਇਹਦਾ, ਵਧੀਆ ਪੱਕ ਜੂਗੀ। ਤੇ ਸੰਘਣੀ ਹੋ ਰਹੀ ਹੈਗੀ ਹੁਣ, ਚੰਗੀ ਵਧੀਆ ਪੱਕ ਰਹੀ ਹੈਗੀ। ਤੇ ਦੇਖੋ ਬਿਲਕੁਲ ਕਿੰਨਾ ਵਧੀਆ ਉਬਾਲ ਆ ਰਿਹਾ। ਇਹਦੇ ਵਿੱਚ ਮੈਂ ਹੁਣ 2 ਚਮਚੇ ਐਡ ਕਰ ਦੂੰਗੀ ਘਿਓ ਦੇ, ਜਿਹਦੇ ਨਾਲ ਬਹੁਤ ਹੀ ਸਮੂਥ ਔਰ ਵਧੀਆ ਟੇਸਟ ਆਊਗਾ। ਤੇ ਇਹ ਆਪਾਂ ਮਿਕਸ ਕਰ ਦੇਵਾਂਗੇ 2 ਚਮਚੇ ਘਿਓ ਦੇ ਇਹਦੇ ਵਿੱਚ। ਤੇ ਇਹ ਆਲੂ ਦੀ ਬਣਾਉਣ ਕਰਕੇ ਥੋੜ੍ਹਾ ਜਿਹਾ ਚਿਪਕਦੀ ਜ਼ਿਆਦਾ ਹੈਗੀ, ਪਰ ਮੈਂ ਤਾਂ ਨਾਨ ਸਟਿਕ 'ਚ ਬਣਾ ਰਹੀ ਹਾਂ ਇਸ ਕਰਕੇ। ਤੇ ਇਹਨੂੰ ਆਪਾਂ ਪਕਾਉਂਦੇ ਰਵਾਂਗੇ ਤੇ ਇਹ ਬਹੁਤ ਵਧੀਆ ਪੱਕ ਰਹੀ ਹੈਗੀ ਹੁਣ। ਤੇ ਇੱਧਰ ਆਪਾਂ ਨੇ ਇਹਦੇ ਵਿੱਚ ਐਡ ਕਰਾਂਗੇ ਇਹ ਆਪਣੀਆਂ ਜਿਹੜੀਆਂ ਨਮਕੀਨ ਮੁਰਮਰੇ ਹੁੰਦੇ ਆ ਨਾ, ਤਕਰੀਬਨ ਹੀ ਆਪਾਂ ਘਰਾਂ ਦੇ ਵਿੱਚ ਪਏ ਹੁੰਦੇ ਆ, ਤੇ ਉਹਦਾ ਆਪਾਂ ਪਾਊਡਰ ਬਣਾ ਕੇ ਇੱਕ ਕਟੋਰੀ ਪਾ ਲਵਾਂਗੇ ਇਹਦੇ ਵਿੱਚ। ਜੇ ਤੁਸੀਂ ਇਹਦੇ ਵਿੱਚ ਕੋਕੋਨਟ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ, ਮਿਲਕ ਪਾਊਡਰ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ, ਪਰ ਮੈਂ ਇਹਨੂੰ ਅੱਜ ਮੁਰਮਰੇ ਨਾਲ ਬਣਾਉਂਗੀ। ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਤੇ ਆਪਾਂ ਇਹਨੂੰ ਮੁਰਮਰੇ ਦਾ ਬਰੀਕ ਪਾਊਡਰ ਕੀਤਾ ਸੀ ਤੇ ਆਪਾਂ ਉਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਤੇ ਪਕਾ ਲਵਾਂਗੇ। ਤਕਰੀਬਨ ਇਹ ਚੀਜ਼ਾਂ ਆਪਣੀਆਂ ਪੱਕੀਆਂ ਹੋਈਆਂ ਤਾਂ ਪਹਿਲਾਂ ਹੀ ਸੀ, ਆਲੂ ਵੀ ਉਬਲਿਆ ਹੋਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਲਵਾਂਗੇ ਇੱਕ ਕਟੋਰੀ। ਤੁਸੀਂ ਆਪ ਮਿੱਠਾ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਘੱਟ ਜਾਂ ਵੱਧ। ਜੇ ਤੁਸੀਂ ਇਹ ਮੈਂ ਪੀਸੀ ਹੋਈ ਚੀਨੀ ਲੈਤੀ ਸੀਗੀ, ਤੇ ਤੁਸੀਂ ਪੀਸੀ ਹੋਈ ਲੈ ਸਕਦੇ ਹੋ, ਚਾਹੇ ਤੁਸੀਂ ਆਪਣੀ ਜਿਹੜੀ ਮੋਟੀ ਚੀਨੀ ਹੁੰਦੀ ਹੈਗੀ ਉਹਨੂੰ ਵੀ ਗ੍ਰਾਈਂਡ ਕਰਕੇ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ 2-3 ਮਿੰਟ ਲਈ ਪਕਾਵਾਂਗੇ, ਕਿਉਂਕਿ ਇਹ ਚੀਨੀ ਆਪਣਾ ਥੋੜ੍ਹਾ ਪਾਣੀ ਰਿਲੀਜ਼ ਕਰਦੀ ਹੈਗੀ। ਤੇ ਪਕਾਉਣ ਤੋਂ ਬਾਅਦ ਇਹ ਵਧੀਆ ਇੱਕ ਜਮਾਉਣ ਵਾਲੀ ਸਥਿਤੀ ਦੇ ਵਿੱਚ ਆ ਜਾਊਗਾ ਜਿਹੜਾ ਆਪਣਾ ਇਹ ਜੇ ਬਣਾਇਆ ਹੋਇਆ ਆਪਾਂ ਨੇ ਆਲੂ ਦਾ ਮਿਕਸਚਰ। ਇਹਨੂੰ ਆਪਾਂ ਬਿਲਕੁਲ ਵਧੀਆ ਤਰੀਕੇ ਨਾਲ ਹਿਲਾ ਕੇ ਪਕਾਉਂਦੇ ਰਹਾਂਗੇ। ਤੇ ਇਹ ਹੁਣ ਦੇਖੋ, ਇਹ ਸਾਈਡਾਂ ਤੋਂ ਆਪਣਾ ਪੈਨ ਛੱਡ ਦਿੱਤਾ ਇਹਨੇ ਤੇ ਆਪਾਂ ਇਹਨੂੰ ਪਕਾ ਲਿਆ, ਬਿਲਕੁਲ ਵਧੀਆ ਬਣ ਗਿਆ ਇਹ ਸੋਫਟ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਚਲਾਉਂਦੇ ਰਵਾਂਗੇ ਤਾਂ ਕਿ ਨੀਚੇ ਨਾ ਲੱਗ ਜਾਏ। ਤੇ ਇੱਧਰ ਆਪਾਂ ਨੇ ਇੱਕ ਪਲੇਟ ਲੈ ਲਈ ਆ, ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਆਪਾਂ ਇਹਨੂੰ ਗਰੀਸ ਕਰ ਲਿਆ। ਤੇ ਇਹ ਜਿਹੜਾ ਆਪਣਾ ਬੈਟਰ ਹੈਗਾ, ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕੀਤਾ ਹੋਇਆ, ਪਕਾਇਆ ਹੋਇਆ ਆਲੂ ਦਾ, ਤੇ ਇਹਨੂੰ ਆਪਾਂ ਇਹਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਤੇ ਆਪਾਂ ਇਹਨੂੰ ਇਹ ਜਿਉਂ ਜਿਉਂ ਠੰਡਾ ਹੋਊਗਾ ਬਹੁਤ ਵਧੀਆ ਜੰਮ ਜਾਂਦਾ ਹੈਗਾ। ਤੇ ਥੋੜ੍ਹਾ ਜਿਹਾ ਗਰਮ ਹੈਗਾ ਤਾਂ ਕਰਕੇ ਆਪਾਂ ਨੂੰ ਐਂ ਲੱਗਦਾ ਹੈਗਾ ਕਿ ਥੋੜ੍ਹਾ ਜਿਹਾ ਗਿਜ ਗਿਜਾ ਜਿਹਾ ਹੋਇਆ ਹੈਗਾ, ਲੇਕਿਨ ਨਹੀਂ, ਇਹਨੂੰ ਆਪਾਂ ਜਿਉਂ ਜਿਉਂ ਠੰਡਾ ਹੋਊਗਾ ਜਿਉਂ ਜਿਉਂ ਇਹ ਵਧੀਆ ਸਮੂਦਿੰਗ ਔਰ ਵਧੀਆ ਜਿਹੜਾ ਇਹ ਸੈੱਟ ਹੋ ਜਾਊਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਜਿਉਂ ਜਿਉਂ ਠੰਡਾ ਹੋਊਗਾ, ਤੇ ਆ ਦੇਖੋ ਇਹ ਬਿਲਕੁਲ ਵਧੀਆ ਸੋਫਟ ਸੋਫਟ ਬਣ ਗਿਆ ਔਰ ਪਲੇਨ ਹੋ ਗਿਆ। ਇਹਨੂੰ ਆਪਾਂ ਜਿਹੜੇ ਆਪਣੇ ਘਰ ਦੇ ਵਿੱਚ ਕੋਈ ਡਰਾਈ ਫਰੂਟ ਜਿਵੇਂ ਪਿਸਤਾ, ਕਾਜੂ, ਬਦਾਮ ਜੋ ਵੀ ਹੈਗਾ, ਤੁਸੀਂ ਉਹ ਦੇ ਨਾਲ ਇਹਨੂੰ ਕਰ ਸਕਦੇ ਹੋ, ਉੱਪਰ ਲਗਾ ਸਕਦੇ ਹੋਗੇ। ਤੇ ਇਹ ਦੇਖੋ, ਮੈਂ ਥੋੜ੍ਹਾ ਜਿਹਾ ਪਿਸਤਾ ਲੈ ਲਿਆ ਸੀ ਤੇ ਇਹਨੂੰ ਇਹਦੇ ਉੱਪਰ ਵਿਛਾ ਤਾ ਤੇ ਇਹਨੂੰ ਥੋੜ੍ਹਾ ਥੋੜ੍ਹਾ ਦਬਾ ਤਾ ਪਿਸਤੇ ਨੂੰ। ਤੇ ਇਹਨੂੰ ਆਪਾਂ ਹੁਣ ਚਾਹੇ ਆਪਣੇ ਨਾਰਮਲ ਟੂ ਰੂਮ ਟੈਂਪਰੇਚਰ 'ਤੇ ਰੱਖ ਸਕਦੇ ਹੋਗੇ 2-3 ਘੰਟੇ ਵਾਸਤੇ, ਤਦ ਤੱਕ ਇਹ ਵਧੀਆ ਜੰਮ ਜੂਗੀ, ਜਾਂ ਫਰਿੱਜ 'ਚ ਰੱਖ ਸਕਦੇ ਹੋ। ਇਹ ਆਪਾਂ ਨੇ ਹੁਣ 2-3 ਘੰਟੇ ਬਾਅਦ ਦੇਖਿਆ ਤੇ ਇਹਨਾਂ ਨੂੰ ਆਪਾਂ ਟਿੱਕੀਆਂ ਕੱਟ ਲਵਾਂਗੇ। ਸਾਈਜ਼ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੱਟ ਸਕਦੇ ਹੋ। ਤੇ ਇਹ ਬਹੁਤ ਵਧੀਆ ਟੇਸਟੀ ਔਰ ਜੂਸੀ ਬਰਫੀ ਬਣਦੀ ਹੈ ਆਲੂ ਦੀ। ਇਸ ਤਰ੍ਹਾਂ ਮੈਂ ਇਹਦੀਆਂ ਟਿੱਕੀਆਂ ਕੱਟ ਲਈਆਂ ਨੇਗੀਆਂ ਹੁਣ।
ਤੇ ਤੁਸੀਂ ਸ਼ੇਪ ਆਪਣੇ ਅਕੋਰਡਿੰਗ ਦੇ ਸਕਦੇ ਹੋਗੇ ਕਿਸੇ ਵੀ ਤਰ੍ਹਾਂ ਦੀ, ਚਾਹੇ ਇਹ ਤੋਂ ਵੱਡਾ ਹੀ ਟਿੱਕੀ ਕੱਟ ਸਕਦੇ ਹੋਗੇ। ਇਹ ਬਹੁਤ ਹੀ ਵਧੀਆ ਟਿੱਕੀਆਂ ਕੱਟੀਆਂ ਜਾਂਦੀਆਂ ਨੇ ਤੇ ਇਹ ਮੈਂ ਹੁਣ ਤੁਹਾਨੂੰ ਕੱਢ ਕੇ ਦਿਖਾਵਾਂਗੀ। ਇਹ ਦੇਖ ਕਿੰਨੀ ਸੋਹਣੀ ਬਰਫੀ ਲੱਗਦੀ ਹੈਗੀ। ਤੇ ਹੁਣ ਆਪਾਂ ਇਹਨਾਂ ਨੂੰ ਤੋੜ ਕੇ ਦੇਖਦੇ ਹਾਂ, ਬਹੁਤ ਹੀ ਸੌਫਟ ਬਣਦੀ ਹੈਗੀ ਇਹ ਬਰਫੀ, ਬਹੁਤ ਹੀ ਰਸੀਲੀ ਬਰਫੀ ਹੈ, ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ। ਆਪਾਂ ਤੋੜ ਕੇ ਦੇਖੀਏ, ਬਹੁਤ ਹੀ ਵਧੀਆ ਪੋਲੀ ਸੌਫਟ ਹੈ। ਤੇ ਇਸ ਤਰ੍ਹਾਂ ਹੀ ਆਪਾਂ ਸਾਰੀਆਂ ਟਿੱਕੀਆਂ ਕੱਢ ਲਵਾਂਗੇ। ਤੁਹਾਨੂੰ ਇਹ ਮੇਰੀ ਆਲੂ ਦੀ ਬਰਫੀ ਦੀ ਰੈਸਪੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਬਣਾ ਕੇ ਵੀ ਟੇਸਟ ਵੀ ਕਰਨਾ। ਤੇ ਆਪਾਂ ਜਲਦੀ ਮਿਲਦੇ ਆਂਗੇ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਜੇ ਤੁਹਾਨੂੰ ਆਪਣੀ ਆਲੂ ਦੀ ਬਰਫੀ ਦੀ ਰੈਸਪੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।